ਦਲਜੀਤ ਸਿੰਘ ਜੀ, ਯੂਕੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤਰੀਕੇ ਦੀ ਸਟੇਟਮੈਂਟ ਯੂਕੇ ਦੀ ਸਰਕਾਰ ਵੱਲੋਂ ਦਿੱਤੀ ਗਈ ਹੈ ਕਿ ਪੰਜਾਹ ਹਜ਼ਾਰ ਬੰਦਾ ਉਹਨਾਂ ਨੇ ਜੋ illegal immigrant ਸੀਗੇ, ਗੈਰ ਕਾਨੂੰਨੀ ਤੌਰ ਤੇ ਯੂਕੇ 'ਚ ਰਹਿ ਰਹੇ ਸੀ, ਉਹ ਅਮਰੀਕਾ ਯੂਕੇ ਵਿੱਚੋਂ ਕੱਢ ਦਿੱਤੇ ਨੇ। ਕੀ ਸੀ ਕੀ ਇਸ ਖਬਰ ਦੀ ਸੱਚਾਈ ਹੈ ਅਤੇ ਕੀ ਹੋਰ ਕੁਝ ਹੋਣ ਵਾਲਾ ਹੈ? ਕਿਉਂਕਿ ਇਹ ਖਬਰ ਆਪਣੇ ਆਪ 'ਚ ਕਾਫੀ ਵੱਡੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਸਟੇਟਮੈਂਟ ਹੈ ਕਿ ਇੱਕ ਲੱਖ ਲੋਕ ਹਜੇ ਵੀ ਉੱਥੇ ਅਜ਼ਾਇਲਮ ਦੇ ਤੌਰ ਤੇ ਰਹਿ ਰਹੇ ਨੇ। ਤਾਂ ਇੰਨੀ ਵੱਡੀ ਪੱਧਰ ਉੱਤੇ ਕਾਰਵਾਈਆਂ ਕਿਹੜੇ ਵੇਲੇ ਹੋ ਗਈਆਂ, ਕੀ ਸੋਚ ਕੇ ਹੋਈਆਂ ਨੇ ਤੇ ਇਸ ਦੇ ਪਿੱਛੇ ਦਾ ਹੋਰ ਕਹਿ ਲਓ ਕਿ ਕਿੱਥੇ ਤੱਕ ਜਾਊਗਾ, ਹੋਰ ਕਿਹਨਾਂ ਲੋਕਾਂ ਨੂੰ ਇਸ ਪਾਲਿਸੀ ਦੀ, ਸਰਕਾਰ ਦੀ ਪਾਲਿਸੀ ਦੀ ਮਾਰ ਪਵੇਗੀ ਯੂਕੇ ਦੇ ਵਿੱਚ, ਇਸ ਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਜੀ ਬਿਲਕੁਲ ਬਿਲਕੁਲ। ਇੱਕ ਪਾਸੇ ਅਸੀਂ ਦੇਖਿਆ ਕਿ ਅਮਰੀਕਾ ਦੇ ਵਿੱਚ ਜਦੋਂ ਤੋਂ ਡੋਨਲਡ ਟਰੰਪ ਹੋਰਾਂ ਦੀ ਸਰਕਾਰ ਆਈ ਹੈ, ਤਾਂ ਉਹਨਾਂ ਨੇ ਟੀਵੀ ਦੇ ਉੱਤੇ, ਯਾਨੀ ਕਿ ਮੀਡੀਆ ਦੇ ਵਿੱਚ ਦਿਖਾ ਦਿਖਾ ਕੇ ਬੰਦੇ ਜਿਹੜੇ ਨੇ ਡਿਪੋਰਟ ਕੀਤੇ ਆ। ਈਵਨ ਕਿ ਮਿਲਟਰੀ ਦੇ ਜਹਾਜ਼ਾਂ ਦੇ ਵਿੱਚ ਭਰ ਭਰ ਕੇ, ਹੱਥਕੜੀਆਂ ਲਾ ਕੇ ਲੋਕ ਡਿਪੋਰਟ ਕੀਤੇ ਗਏ। ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਗਈਆਂ, ਨੈਸ਼ਨਲ ਅਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਖੂਬ ਦਿਖਾਇਆ ਗਿਆ ਵੀ ਵੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਡੈਪੋਟੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ। ਪਰ ਦੂਸਰੇ ਪਾਸੇ ਇੰਗਲੈਂਡ ਦੀ ਜਿਹੜੀ ਪਾਲਿਸੀ ਹੈ ਨਾ, ਜਾਂ ਇੰਗਲੈਂਡ ਦੀ ਸਰਕਾਰ ਜੇ ਕਿਵੇਂ ਕੰਮ ਕਰਦੀ ਹੈ ਕਿ ਇਹ ਦੱਸ ਦੱਸ ਕੇ ਡਿਪੋਰਟ ਨਹੀਂ ਕਰਦੇ, ਮਤਲਬ ਕਿ ਆਹ ਲਓ ਜੀ, ਆਹ ਚਾੜਨ ਲੱਗੇ ਆ, ਆਹ ਵੀਡੀਓ ਬਣਦੀ ਪਈ ਹੈ, ਇਹਨਾਂ ਬੰਦਿਆਂ ਨੂੰ ਚਾੜਿਆ ਜਾ ਰਿਹਾ, ਹੁਣ ਅਸੀਂ ਉਧਰ ਭੇਜਣ ਲੱਗੇ ਆ, ਅਫਗਾਨਿਸਤਾਨ ਜਹਾਜ਼ ਭੇਜਣ ਲੱਗੇ ਆ, ਜਾਂ ਕੀ ਹੋ ਰਿਹਾ। ਸੋ ਹੁਣ ਜਿਹੜੀ ਸਟੇਟਮੈਂਟ ਆਈ ਹੈ ਨਾ, ਉਹ ਸ਼ਬਾਨਾ ਮਹਿਮੂਦ ਜਿਹੜੇ ਨੇ, ਜਿਹੜੇ Secretary of State for Home Department ਹੈ, ਉਹਨਾਂ ਦੀ ਸਟੇਟਮੈਂਟ ਹੈ ਹਜੇ ਤਾਜ਼ੀ, ਤਕਰੀਬਨ ਆਪਾਂ ਇੱਕ ਦੋ ਦਿਨ ਪਹਿਲਾਂ ਦੀ ਕਹਿੰਦੇ ਆ। ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪਬਲਿਸ਼ ਕੀਤੀ ਹੈ ਕਿ ਅਸੀਂ ਪੰਜਾਹ ਹਜ਼ਾਰ ਲੋਕ ਜਿਹੜੇ ਇਲੀਗਲ ਸੀਗੇ ਯੂਕੇ ਦੇ ਵਿੱਚ, ਹੁਣ ਤੱਕ ਡਿਪੋਰਟ ਕਰ ਚੁੱਕੇ ਹਾਂ। ਅਸੀਂ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਉਦੋਂ ਵੀ ਇਸ ਇਸ ਟੌਪਿਕ ਦੇ ਉੱਤੇ ਪ੍ਰੋਗਰਾਮ ਕੀਤਾ ਸੀ ਤੇ ਅਸੀਂ ਉਸ ਵੇਲੇ ਦੱਸਿਆ ਸੀ ਕਿ ਲੇਬਰ ਗਵਰਨਮੈਂਟ ਜਦੋਂ ਦੀ ਬਣੀ ਹੈ, ਉਹਨਾਂ ਨੇ ਉੱਨੀ ਹਜ਼ਾਰ ਬੰਦਾ, ਉਦੋਂ ਇਹਨਾਂ ਨੇ ਕਲੇਮ ਕੀਤਾ ਸੀ ਕਿ ਅਸੀਂ ਉੱਨੀ ਹਜ਼ਾਰ ਬੰਦਾ ਡਿਪੋਰਟ ਕਰ ਚੁੱਕੇ ਹਾਂ। ਪਰ ਆ ਹੁਣ ਛੇ ਕੁ ਮਹੀਨੇ ਹੋਰ ਪਾ ਕੇ ਤੇ ਹੁਣ ਜਿਹੜੀ ਰਿਪੋਰਟ ਆ ਰਹੀ ਹੈ, ਸਟੇਟਮੈਂਟ ਆਈ ਹੈ ਸ਼ਬਾਨਾ ਮਹਿਮੂਦ ਦੀ, ਜੋ ਕਿ Secretary of State for Home Department ਹੈ, ਉਹਨਾਂ ਨੇ ਕਿਹਾ ਕਿ ਅਸੀਂ ਹੁਣ ਤੱਕ ਪੰਜਾਹ ਹਜ਼ਾਰ ਬੰਦਾ ਜਿਹੜਾ ਡਿਪੋਰਟ ਕਰ ਚੁੱਕੇ ਹਾਂ, ਜੋ ਕਿ ਇੱਕ ਬਹੁਤ ਵੱਡੀ ਗਿਣਤੀ ਬਣ ਜਾਂਦੀ ਹੈ ਕਿ ਯੂਕੇ ਦੇ ਵਿੱਚੋਂ ਪੰਜਾਹ ਹਜ਼ਾਰ ਇਲੀਗਲ ਲੋਕ ਜਿਹੜੇ ਨੇ ਉਹ ਉਹ ਡਿਪੋਰਟ ਕਰ ਦਿੱਤੇ ਗਏ ਆ। ਸੋ ਉਹਦੇ ਨਾਲ ਨਾਲ ਉਹਨਾਂ ਨੇ ਹੋਰ ਵੀ ਜਿਹੜਾ ਡਾਟਾ ਹੈਗਾ ਉਹ ਪਬਲਿਸ਼ ਕੀਤਾ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਅਸੀਂ ਵੀਹ ਹਜ਼ਾਰ ਉਹ ਲੋਕ ਜਿਹੜੇ ਫਰਾਂਸ ਤੋਂ ਬੋਟਸ ਰਾਹੀਂ ਚੈਨਲ, ਜਿਹੜਾ ਇੰਗਲਿਸ਼ ਚੈਨਲ ਕ੍ਰੋਸ ਕਰਕੇ ਇੱਧਰ ਵੜਨਾ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ। ਵੀਹ ਹਜ਼ਾਰ ਬੰਦੇ ਉਹ ਰੋਕੇ ਨੇ ਜਿਹੜੇ ਕਿ ਬੋਟਾਂ ਰਾਹੀਂ ਇੱਧਰ ਆ ਰਹੇ ਸੀ, ਮਤਲਬ ਉਹਨਾਂ ਨੂੰ ਉੱਥੋਂ ਹੀ ਵਾਪਸ ਭੇਜ ਦਿੱਤਾ, ਸਮੁੰਦਰੋਂ ਦੇ ਸਮੁੰਦਰ ਦੇ ਵਿੱਚੋਂ ਹੀ ਵਾਪਸ ਜਿਹੜਾ ਹੈਗਾ ਭੇਜ ਦਿੱਤਾ ਵੀ ਜਿੱਧਰੋਂ ਆਏ ਹੋ ਉੱਧਰ ਜਾਓ। ਪਰ ਉਹਦੇ ਨਾਲ ਨਾਲ ਉਹਨੇ ਇਹ ਵੀ ਡਾਟਾ ਦੱਸਿਆ ਕਿ ਪਿਛਲੇ ਚਾਰ ਸਾਲ ਤੋਂ, ਹਾਲਾਂਕਿ ਲੇਬਰ ਸਰਕਾਰ ਨੂੰ ਬਣਿਆ ਤਕਰੀਬਨ ਇੱਕ ਸਾਲ ਹੀ ਹੋਇਆ ਹੈ, ਪਰ ਉਹਨਾਂ ਨੇ ਪਿਛਲੇ ਚਾਰ ਸਾਲ ਦਾ ਡਾਟਾ ਜਿਹੜਾ ਦਿੱਤਾ ਕਿ ਚਾਰ ਲੱਖ ਲੋਕਾਂ ਨੇ ਯੂਕੇ ਦੇ ਵਿੱਚ ਆ ਕੇ ਅਜ਼ਾਇਲਮ ਕਲੇਮ ਕੀਤੀ ਹੈ।
ਸੋ ਬਹੁਤ ਵੱਡੀ ਗਿਣਤੀ ਬਣ ਜਾਂਦੀ ਹੈ ਚਾਰ ਲੱਖ ਚਾਰ ਸਾਲਾਂ 'ਚ। ਇਹਦਾ ਮਤਲਬ ਇੱਕ ਲੱਖ ਬੰਦਾ ਇੱਕ ਸਾਲ ਦੇ ਵਿੱਚ ਇੱਥੇ ਆ ਕੇ ਅਜ਼ਾਈਲਮ ਕਲੇਮ ਕਰ ਰਿਹਾ। ਸ਼ਬਾਨਾ ਮਹਿਮੂਦ ਨੇ ਅੱਗੇ ਕਿਹਾ ਕਿ ਜਿੱਥੇ ਯੂਰਪੀਅਨ ਮੁਲਕਾਂ ਦੇ ਵਿੱਚ ਅਜ਼ਾਈਲਮ ਦੇ ਕਲੇਮ ਜਿਹੜੇ ਨੇ ਉਹ ਘਟ ਰਹੇ ਨੇ, ਦਰ ਘਟ ਰਹੀ ਹੈ ਉਹਨਾਂ ਦੀ, ਕਿ ਉੱਥੇ ਅਜ਼ਾਈਲਮ ਜਿਹੜੀ ਆ ਉਹ ਕਲੇਮ ਨਹੀਂ ਕਰ ਰਹੇ ਲੋਕੀ, ਜਾਂ ਫਿਰ ਉਹ ਕਿਸੇ ਦੀ ਪਾਸ ਨਹੀਂ ਹੋ ਰਹੀ, ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਸਾਨੂੰ ਯੂਰਪ ਦੇ ਵਿੱਚ ਅਜ਼ਾਈਲਮ ਨਹੀਂ ਲਾਉਣੀ ਚਾਹੀਦੀ, ਸਾਨੂੰ ਯੂਕੇ ਜਾਣਾ ਚਾਹੀਦਾ। ਸ਼ਬਾਨਾ ਮਹਿਮੂਦ ਨੇ ਕਿਹਾ ਕਿ ਜਿੱਥੇ ਯੂਰਪ 'ਚ ਇਹ ਦਰ ਘਟ ਰਹੀ ਹੈ, ਯੂਕੇ 'ਚ ਦਰ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਹੈ ਦਿਨ ਪ ਦਿਨ। ਸੋ ਮਤਲਬ ਚਾਰ ਲੱਖ ਬੰਦੇ ਜਿਹੜੇ ਨੇ ਪਿਛਲੇ ਚਾਰ ਸਾਲਾਂ 'ਚ ਅਜ਼ਾਈਲਮ ਕਲੇਮ ਕਰ ਚੁੱਕੇ ਆ, ਜਿਹਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਇੱਕ ਲੱਖ ਬੰਦਿਆਂ ਨੂੰ ਗਵਰਨਮੈਂਟ ਜਿਹੜੀ ਹੈਗੀ ਆ ਉਹ ਹਾਊਸਿੰਗ ਤੇ ਹੋਰ ਜਿਹੜੇ ਬੈਨੀਫਿਟ ਹੈਗੇ ਉਹ ਦੇ ਰਹੀ ਆ, ਜੋ ਕਿ ਲੋਕਲ ਜਿਹੜੇ ਟੈਕਸ ਪੇਅਰ ਨੇ ਉਹਨਾਂ ਦੇ ਉੱਤੇ ਬੜਾ ਵੱਡਾ ਭਾਰ ਪੈ ਰਿਹਾ। ਸੋ ਕਹਿੰਦੇ ਇਸ ਕਰਕੇ ਅਸੀਂ ਹੁਣ ਜਿਹੜੀਆਂ ਨਵੀਆਂ ਪਾਲਿਸੀਆਂ ਇਮੀਗ੍ਰੇਸ਼ਨ ਦੀਆਂ ਬਣਾ ਬਣਾ ਰਹੇ ਹਾਂ, ਤੇ ਕਹਿੰਦੇ ਆ ਵੀ ਅਸੀਂ ਅੱਜ ਤੋਂ ਹੀ, ਅੱਜ ਤੋਂ ਕੀ, ਆਪਾਂ ਇਹ ਕਹਿ ਲਈਏ ਵੀ ਪਿਛਲੇ ਜੇ ਪੰਜਾਹ ਹਜ਼ਾਰ ਦੀ ਗੱਲ ਕਰਦੇ ਹਾਂ, ਇਹਦਾ ਮਤਲਬ ਵੀ ਜਿਹੜੀਆਂ ਇਮੀਗ੍ਰੇਸ਼ਨ ਰੇਡਸ ਨੇ ਉਹ ਉਦਣ ਦੀਆਂ ਪੈਣੀਆਂ ਸ਼ੁਰੂ ਹੋ ਚੁੱਕੀਆਂ, ਪਰ ਹੁਣ ਉਹ ਕਹਿੰਦੇ ਵੀ ਅਸੀਂ ਇਹਨੂੰ ਹੋਰ ਤੇਜ਼ ਕਰਾਂਗੇ, ਰੇਡਾਂ ਵੱਜਣਗੀਆਂ। ਜੋ ਕਿ ਹੁਣ ਮੈਂ ਲੋਕਲ ਕਮਿਊਨਿਟੀ ਦੇ ਵਿੱਚ ਵੀ ਜਦੋਂ ਸੁਣਦਾ ਤਾਂ ਬਹੁਤ ਸਾਰੇ ਜਿਹੜੇ ਕਾਰੋਬਾਰ ਨੇ ਪੰਜਾਬੀਆਂ ਦੇ ਈਵਨ ਹੋ ਗਏ ਜਾਂ ਫਿਰ ਹੋਰ ਲੋਕਾਂ ਦੇ ਜਿਹੜੇ ਕਾਰੋਬਾਰ ਨੇ, ਰੈਸਟੋਰੈਂਟ ਨੇ, ਗਰੋਸਰੀ ਸ਼ਾਪਾਂ ਨੇ ਜਾਂ ਕਾਰ ਵਾਸ਼ ਹੋ ਗਈ, ਫੈਕਟਰੀਆਂ ਹੋ ਗਈਆਂ, ਸੋ ਉੱਥੇ ਰੇਡਾਂ ਵੱਜ ਰਹੀਆਂ। ਰੇਡਾਂ ਮਾਰ ਕੇ ਉਹ ਲੋਕ ਜਿਹੜੇ ਉੱਥੇ ਇਲੀਗਲ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿਸੇ ਤਰੀਕੇ ਦਾ, ਜਾਂ ਕੋਈ ਵੀਜ਼ਾ ਛੋਟਾ ਵੱਡਾ ਹੈ ਵੀ ਤੁਸੀਂ ਇੰਨੇ ਘੰਟੇ ਕੰਮ ਕਰ ਸਕਦੇ ਹੋ, ਤੁਸੀਂ ਜ਼ਿਆਦਾ ਨਹੀਂ ਕਰ ਸਕਦੇ, ਸੋ ਹੁਣ ਹਰ ਜਗ੍ਹਾ ਦੇ ਉੱਤੇ ਰੇਡਾਂ ਜਿਹੜੀਆਂ ਨੇ ਇਮੀਗ੍ਰੇਸ਼ਨ ਦੀਆਂ ਉਹ ਤੇਜ਼ ਹੋ ਚੁੱਕੀਆਂ। ਇਹਦਾ ਮਤਲਬ ਕਹਿਣ ਦਾ ਇਹ ਹੈਗਾ ਵੀ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਲੋਕ ਜਿਹੜੇ ਨੇ ਉਹ ਡਿਪੋਰਟ ਕੀਤੇ ਜਾਣਗੇ ਤੇ ਬੜੇ ਵੱਡੇ ਪੱਧਰ ਦੇ ਉੱਤੇ ਡਿਪੋਰਟ ਕੀਤੇ ਜਾਣਗੇ। ਸ਼ਬਾਨਾ ਮਹਿਮੂਦ ਨੇ ਅੱਗੇ ਜਿਹੜੀ ਗੱਲ ਐਡ ਕੀਤੀ ਹੈ ਕਿ ਅਸੀਂ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਇਹ ਅਜ਼ਾਈਲਮ ਕਲੇਮ ਕਰਦੇ ਨੇ ਸਾਡੇ ਮੁਲਕ ਚ ਆ ਕੇ ਜਾਂ ਸਾਰੀ ਗੱਲਬਾਤ ਹੈਗੀ ਆ, ਕਹਿੰਦੀ ਵੀ ਰਿਸ਼ੀ ਸੁਨਕ ਦੀ ਪਿਛਲੀ ਸਰਕਾਰ ਜਿਹੜੀ ਸੀ, ਕਹਿੰਦੀ ਸੱਤ ਸੌ ਮਿਲੀਅਨ ਪਾਉਂਡ ਜਿਹੜਾ ਉਹ ਰਵਾਂਡਾ ਪਾਲਿਸੀ ਬਣਾ ਕੇ ਪਹਿਲਾਂ ਖਰਾਬ ਕਰ ਚੁੱਕੇ ਆ। ਸੋ ਰਵਾਂਡਾ ਪਾਲਿਸੀ ਕੀ ਸੀ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ। ਰਿਸ਼ੀ ਸੁਨਕ ਜਦੋਂ ਪ੍ਰਧਾਨ ਮੰਤਰੀ ਬਣੇ ਆ ਨਾ, ਤਾਂ ਉਹਨਾਂ ਨੇ ਇੱਕ ਪਾਲਿਸੀ ਲਿਆਂਦੀ ਸੀ ਰਵਾਂਡਾ ਪਾਲਿਸੀ, ਜਿਹਦੇ ਤਹਿਤ ਰਵਾਂਡਾ ਇੱਕ ਅਫਰੀਕਾ ਦਾ ਮੁਲਕ ਹੈ। ਰਵਾਂਡਾ ਦੇ ਨਾਲ ਇੱਕ ਸੰਧੀ ਕੀਤੀ ਗਈ ਕਿ ਸਾਡੇ ਮੁਲਕ ਦੇ ਵਿੱਚ, ਯਾਨੀ ਕਿ ਇੰਗਲੈਂਡ ਦੇ ਵਿੱਚ ਜਿਹੜੇ ਲੋਕ ਆ ਕੇ ਅਜ਼ਾਈਲਮ ਕਲੇਮ ਕਰਦੇ ਨੇ, ਅਸੀਂ ਉਹ ਤੁਹਾਡੇ ਮੁਲਕ 'ਚ ਭੇਜਾਂਗੇ। ਜਿੰਨੀ ਦੇਰ ਉਹਨਾਂ ਦਾ ਕੇਸ ਸਾਡੇ ਮੁਲਕ 'ਚ ਪਾਸ ਜਾਂ ਫਿਰ ਫੇਲ ਨਹੀਂ ਹੋ ਜਾਂਦਾ, ਉਨੀ ਦੇਰ ਉਹ ਰਵਾਂਡਾ ਦੇ ਵਿੱਚ ਰਹਿਣਗੇ, ਉੱਥੇ ਕੈਂਪ ਬਣਾਏ ਜਾਣਗੇ ਜਾਂ ਹੋਰ ਸਾਰੀ ਗੱਲਬਾਤ ਆ, ਸੁੱਖ ਸਹੂਲਤਾਂ। ਸੋ ਮਤਲਬ ਗਵਰਨਮੈਂਟ ਜਿਹੜੀ ਯੂਕੇ ਦੀ ਪੇ ਕਰੇਗੀ ਰਵਾਂਡਾ ਨੂੰ, ਰਵਾਂਡਾ ਉਹਨਾਂ ਦਾ ਖਿਆਲ ਰੱਖੇਗਾ। ਸੋ ਜਦੋਂ ਤੱਕ ਅਜ਼ਾਈਲਮ ਜਿਹੜੀ ਆ ਉਹਨਾਂ ਦੀ ਪਾਸ ਨਹੀਂ ਹੋ ਜਾਂਦੀ, ਜੇ ਪਾਸ ਹੋ ਗਈ ਆ ਬੰਦਾ ਯੂਕੇ 'ਚ, ਜੇ ਫੇਲ ਹੋ ਗਈ ਹੈ ਤਾਂ ਬੰਦਾ ਵਾਪਸ ਉਹਨਾਂ ਦੇ ਮੁਲਕ ਦੇ ਵਿੱਚ ਜਿੱਥੋਂ ਆਏ ਹੁੰਦੇ ਨੇ। ਸੋ ਉਹ ਰਵਾਂਡਾ ਪਾਲਿਸੀ ਜਿਹੜੀ ਸੀਗੀ ਬਣਾ ਲਈ ਸੀ, ਸੱਤ ਸੌ ਮਿਲੀਅਨ ਪਾਉਂਡ ਜਿਹੜਾ ਤਕਰੀਬਨ ਉਹ ਇਹਦੇ ਉੱਤੇ ਖਰਚ ਦਿੱਤਾ ਸੀ ਰਵਾਂਡਾ ਨੂੰ, ਜਿਹੜਾ ਬਹੁਤ ਵੱਡੀ ਰਕਮ ਦਿੱਤੀ ਗਈ ਸੀ ਕਿ ਅਸੀਂ ਬੰਦੇ ਭੇਜਣੇ ਸ਼ੁਰੂ ਕਰਨ ਲੱਗੇ ਹਾਂ। ਉਦੋਂ ਤਾਂ ਇਹ ਵੀ ਅਫਵਾਹਾਂ ਉੱਡੀਆਂ ਸੀ ਵੀ ਇੱਕ ਦੋ ਜਹਾਜ਼ ਜਿਹੜੇ ਨੇ ਉਹ ਭਰ ਕੇ ਭੇਜ ਵੀ ਦਿੱਤੇ ਆ।
ਖੈਰ, ਵੋਟਾਂ ਆ ਗਈਆਂ, ਰਿਸ਼ੀ ਸੁਨਕ ਹੋਰੀ ਪ੍ਰਧਾਨ ਮੰਤਰੀ ਨਹੀਂ ਰਹੇ, ਕੀਰ ਸਟਾਮਰ ਹੋਰੀ ਆਏ ਤੇ ਇਹਨਾਂ ਨੇ ਰਵਾਂਡਾ ਪਾਲਿਸੀ ਜਿਹੜੀ ਉਹ ਰੱਦ ਕਰ ਦਿੱਤੀ। ਉਹ ਕਹਿੰਦੇ ਵੀ ਆਪਾਂ ਹੁਣ ਇਹਦੇ ਤਹਿਤ ਕੰਮ ਨਹੀਂ ਕਰਨਾ। ਸੋ ਸੱਤ ਸੌ ਮਿਲੀਅਨ ਪਾਉਂਡ ਕਹਿੰਦੇ ਆ ਵੀ ਉਹਦੇ ਉੱਤੇ ਖਰਾਬ ਜਿਹੜਾ ਸਾਡਾ ਆਲਰੇਡੀ ਹੋ ਚੁੱਕਿਆ। ਤੇ ਹੁਣ ਇਹ ਸਰਕਾਰ ਜਿਹੜੀ ਆ ਉਹ ਕਹਿੰਦੀ ਵੀ ਅਸੀਂ ਹੋਰ ਪ੍ਰਭਾਵ ਜਿਹੜਾ ਹੈਗਾ ਉਹ ਨਹੀਂ ਪੈਣ ਦੇਣਾ, ਅਸੀਂ ਬਹੁਤ ਸਮਾਂ ਖਰਾਬ ਕੀਤਾ, ਬਹੁਤ ਲੋਕ, ਵੈਸੇ ਇਹ ਵੀ ਮੰਨਿਆ ਜਾਂਦਾ ਵੀ ਇੰਗਲੈਂਡ ਹੈ ਤਾਂ ਆ ਜਾ ਕੇ ਇੱਕ ਟਾਪੂ ਹੀ ਹੈ ਨਾ, ਕੋਈ ਅਮਰੀਕਾ ਵਰਗਾ ਖੁੱਲ੍ਹਾ ਡੁੱਲਾ ਵੱਡਾ ਮੁਲਕ ਨਹੀਂ ਹੈ, ਕੈਨੇਡਾ ਵਰਗਾ ਨਹੀਂ ਹੈ। ਤੇ ਉਹ ਇਹ ਕਹਿੰਦੇ ਆ ਵੀ ਸਾਡੇ ਇੰਨੇ ਲੋਕ ਸਾਡੇ ਨਿੱਤ ਦਿਨ ਵੋਟਾਂ ਦੇ ਵਿੱਚ ਚੜ੍ਹ ਚੜ੍ਹ ਕੇ ਸਾਡੇ ਮੁਲਕ ਦੇ ਵਿੱਚ ਆ ਰਹੇ ਆ, ਜਿਹਦੇ ਉੱਤੇ ਹੁਣ ਅਸੀਂ ਸਖਤਾਈ ਕਰਨ ਜਾ ਰਹੇ ਹਾਂ। ਮਤਲਬ ਇਹ ਗੱਲ ਹੈ ਵੀ ਜਿਹੜੀ ਸਖਤਾਈ ਹੈ ਉਹ ਵੋਟਾਂ ਰਾਹੀਂ ਆਉਣ ਵਾਲੇ ਲੋਕਾਂ ਦੇ ਨਾਲ ਜਿਹੜੀ ਹੋਈ ਹੈ ਉਹ ਦੂਜਿਆਂ ਦੇ ਉੱਤੇ ਵੀ ਪ੍ਰਭਾਵ ਪਾਵੇਗੀ। ਉਹਦੇ ਵਿੱਚ ਹੁਣ ਸਾਡੇ ਪੰਜਾਬੀ, ਇੰਡੀਅਨ, ਪਾਕਿਸਤਾਨੀ, ਇਹ ਸਾਰੇ ਸਟੂਡੈਂਟਸ ਵੀਜ਼ਿਆਂ ਦੇ ਉੱਤੇ ਆਏ ਹੋਏ ਲੋਕ ਹੈ, ਇਹਨਾਂ ਦੇ ਉੱਤੇ ਵੀ ਪ੍ਰਭਾਵ ਪੈਣਾ, ਕਿਉਂਕਿ ਇਹਨਾਂ ਚੋਂ ਬਹੁਤੇ ਉਹ ਨੇ ਜਿਹੜੇ ਪੜ੍ਹਾਈ ਛੱਡ ਚੁੱਕੇ ਆ। ਪੜ੍ਹਾਈ ਵਿੱਚੇ ਛੱਡ ਦਿਓ ਤਾਂ ਤੁਹਾਡਾ ਵੀਜ਼ਾ ਜਿਹੜਾ ਰੱਦ ਹੋ ਜਾਂਦਾ ਹੁੰਦਾ, ਜਾਂ ਫਿਰ ਉਹ ਲੋਕ ਨੇ ਜਿਨ੍ਹਾਂ ਦੀ ਪੜ੍ਹਾਈ ਖਤਮ ਹੋ ਚੁੱਕੀ ਹੈ ਤੇ ਅੱਗੋਂ ਵੀਜ਼ਾ ਵਧਾਇਆ ਨਹੀਂ ਗਿਆ, ਉਹ ਵੀ ਇਲੀਗਲ ਹੋ ਚੁੱਕੇ ਨੇ। ਸੋ ਉਹ ਸਾਰੇ ਹੀ ਹੁਣ ਇਸ ਚੱਕੀ ਦੇ ਵਿੱਚ ਪਿਸਣਗੇ। ਜਿਹੜਾ ਜਿਹੜਾ ਵੀ ਇਲੀਗਲ ਲੋਕ ਰੇਡਾਂ ਦੇ ਵਿੱਚ ਫੜੇ ਜਾਣਗੇ ਤੇ ਉਹ ਭਾਈ ਡਿਪੋਰਟ ਕੀਤੇ ਜਾਣਗੇ ਸਿੱਧੇ ਹੀ। ਸੋ ਇਹ ਇਸ ਵੇਲੇ ਪਾਲਿਸੀ ਸਰਕਾਰ ਦੀ ਬਣੀ ਹੋਈ ਹੈ। ਸੋ ਜਿੰਨੇ ਵੀ ਸਾਡੇ ਸੱਜਣ ਮਿੱਤਰ, ਦੋਸਤ ਮਿੱਤਰ ਸਾਨੂੰ ਸੁਣਦੇ ਨੇ, ਆਪਣਾ ਆਪਣਾ ਖਿਆਲ ਰੱਖਿਓ। ਜੇਕਰ ਤੁਹਾਡੇ ਕੋਲ ਸਟੇਟਸ ਨਹੀਂ ਹੈਗਾ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣਾ ਸਟੇਟਸ ਕਿਸੇ ਤਰੀਕੇ ਨਾਲ ਲੀਗਲ ਵੇ ਤੇ ਆ ਜਾਓ, ਜਾਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤੁਸੀਂ ਤੁਹਾਨੂੰ ਕੋਈ ਲੱਭਦਾ ਨੁਕਤਾ, ਉਹਦੇ ਰਾਹੀਂ ਤੁਸੀਂ ਆਪਣਾ ਸਟੇਟਸ ਸੈਟਲ ਕਰੋ। ਅਦਰਵਾਈਜ਼ ਡਿਪੋਰਟੇਸ਼ਨ ਦੀ ਜਿਹੜੀ ਤਲਵਾਰ ਹੈਗੀ ਆ ਉਹ ਹੁਣ ਲਟਕ ਰਹੀ ਹੈ ਤੇ ਆਪਣਾ ਬਚਾਅ ਤੁਸੀਂ ਆਪ ਹੀ ਰੱਖਣਾ ਜੀ।
ਹਾਂਜੀ ਬਿਲਕੁਲ ਦਿਲ ਸਿੰਘ ਜੀ, ਜਿੱਦਾਂ ਹੀ ਕੋਈ ਅਜਿਹੀ ਇਸ਼ੂ ਆਉਂਦਾ ਹੈ, ਜਦੋਂ ਵੀ ਕਿਸੇ ਕਹਿ ਲਓ ਕਿ ਪੰਜਾਬੀਆਂ ਨੂੰ ਕਹਿ ਲਓ ਕਿ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਅਜਿਹਾ ਇਸ਼ੂ ਆਉਂਦਾ ਹੈ, ਜਦੋਂ ਵੀ ਇਮੀਗ੍ਰੇਸ਼ਨ ਲੈ ਕੇ ਕੋਈ ਗੱਲ ਆਉਂਦੀ ਹੈ, ਤੁਸੀਂ ਖੁੱਲ੍ਹ ਕੇ ਸਾਹਮਣੇ ਆਉਂਦੇ ਹੋ, ਦਰਸ਼ਕਾਂ ਨੂੰ ਸਹੀ ਸਲਾਹ ਦਿੰਦੇ ਹੋ। ਤੁਹਾਡੀ ਇਹ ਸਲਾਹ ਤਾਂ ਦਰਸ਼ਕਾਂ ਨੂੰ ਕਾਫੀ ਕੰਮ ਵੀ ਆਉਂਦੀਆਂ ਨੇ। ਇਸੇ ਤੋਂ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਜਾਂ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਸੁਣਦੇ ਨੇ, ਦਿਲੋਂ ਪਿਆਰ ਕਰਦੇ ਆ, ਸਭ ਦਾ ਧੰਨਵਾਦ।